ਜ਼ੋਰ ਲੱਗੀਆਂ, ਜ਼ੋਰੋ ਸ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਲੈ ਲਿਆ ਵੇ ਸੱਸ ਮੇਰੀ ਨੇ ਤੜਕੇ ਨੀ ਮੇਰੇ ਵਾਰੀ ਆਏ ਪਤੀਲਾ
ਕਰਕੇ ਨੀ ਮੇਰੇ ਵਾਰੀ ਆਏ ਪਤੀਲਾ ਕਰਕੇ ਨੀ ਮੇਰੇ ਵਾਰੀ ਆਏ ਪਤੀਲਾ ਕਰਕੇ ਨੀ ਮੇਰੇ ਵਾਰੀ ਆਏ ਪਤੀਲਾ ਕਰਕੇ। ਗਿੱਧੇ ਚ ਭੁਚਾਲ ਆ ਗਿਆ ਜਦੋਂ ਨੱਚੀਆਂ ਨਣਦ ਭਰਜਾਈਆਂ, ਗਿੱਧੇ ਚ ਭੁਚਾਲ ਆ ਗਿਆ ਜਦੋਂ ਨੱਚੀਆਂ ਨਣਦ ਭਰਜਾਈਆਂ, ਗਿੱਧੇ ਚ ਭੁਚਾਲ ਆ ਗਿਆ। ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ। ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ, ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗੀ ਪਾਪੋ ਲੱਗੇ ਨੀ ਤੋਂ ਪਿਆਰੀ ਨੀ ਜੱਗੀ ਪਾਪੋ ਲੱਗੇ ਨੀ ਤੋਂ। ਬਣੀਆਂ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ ਹੁਣ ਬਣੀਆਂ ਇੱਕ ਸਾਰ ਜੋੜੀਆਂ। ਹਾਰੀ ਨਾ ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ। ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ।
ਕੁਰਸੀ ਤੇ ਜਾ ਬੈਠੇਗੀ ਨਾ।
ਵੇ ਨਾ ਝਿੜਕੀ ਵੇ ਵੀਰਾ ਸਾਡਾ ਤੀਆਂ ਦਾ, ਵੀਰਾ ਸਾਡਾ ਤੀਆਂ ਦਾ, ਵੀਰਾ ਸਾਡਾ ਤੀਆਂ ਦਾ, ਵੀਰਾ ਸਾਡਾ ਤੀਆਂ ਦਾ।
ਨਾ ਝਿੜਕੀ ਮੇਰੀ ਭਾਬੀ ਨੀ ਰੰਗ
ਆਏ ਸਾਡੇ ਤੀਆਂ ਦੇ ਦਿਨ ਆਏ, ਸਾਡੇ ਤੀਆਂ ਦੇ ਦਿਨ ਆਏ, ਸਾਡੇ ਤੀਆਂ ਦੇ ਦਿਨ ਆਏ, ਸਾਡੇ ਤੀਆਂ ਦੇ।
ਨਾ
ਝਿੜਕੀ ਭਾਬੀ ਨੀ ਰੰਗ ਉੱਡੂਗਾ, ਗੁਲਾਬੀ ਨੀ ਰੰਗ ਉੱਡੂਗਾ, ਗੁਲਾਬੀ ਨੀ ਰੰਗ ਉੱਡੂਗਾ, ਗੁਲਾਬੀ ਨੀ ਰੰਗ ਉੱਡੂਗਾ। ਨਸੀਬਾਂ ਵਾਲੀ, ਜਿੱਥੇ ਮਾਵਾਂ ਧੀਆਂ ਨੱਚੀਆਂ, ਉਹ ਧਰਤੀ ਨਸੀਬਾਂ ਵਾਲੀ, ਜਿੱਥੇ ਮਾਵਾਂ ਧੀਆਂ ਨੱਚੀਆਂ, ਉਹ ਧਰਤੀ ਨਸੀਬਾਂ ਵਾਲੀ। ਮੇਰੇ ਤਰਸੇਂਗੀ ਅੱਜ ਨੱਚ ਤੇਰੇ ਤਰਸੇਂਗੀ, ਨੱਚਦੇ ਪੰਮਦੇ ਨੂੰ ਬਾਪੂ ਖੰਡ ਦੀ
ਲੱਤ
ਜੇ ਮੈਂ ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ, ਤੇਰੀ ਭੈਣ ਮੇਰੇ ਨਾਲ ਲੜਦੀ, ਗੱਲਾਂ ਦੱਸੂਗੀ ਕੱਲੇ ਨੂੰ। ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀ।
ਦੋਵਾਂ ਹੋ ਜਾਓ ਸਾਰੀਆਂ ਹੀ ਬਈ। ਮਧਾਣੀਆਂ ਮਧਾਣੀਆਂ।
ਮਰਦਾਨੀਆਂ
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਜਠਾਣੀਆਂ।
ਚੱਲ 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 ਚੱਲ। ਸਾਉਣ ਵੀਰ ਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ।
ਸਾਉਣ ਵੀਰ ਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ।
ਭਾਦੋ ਚੜ੍ਹਦੀ ਨੂੰ ਅੱਗ ਲੱਗ
ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ।
ਜੇ ਘਰ ਜਾਣਾ ਪੁੱਤ ਵੇ ਬਾਬਲਾ, ਠੇਕੇ ਨਾ ਮੁੱਲ ਪੁੱਛ
ਵੇ ਮੇਰੀ ਨਣਦ ਵਾਸਤੇ ਦੋ ਖਰਬੂਜੇ ਲਈ ਵੇ, ਮੇਰੀ ਨਣਦ ਵਾਸਤੇ ਦੋ ਖਰਬੂਜੇ ਲਈ ਵੇ, ਮੇਰੀ ਨਣਦ ਵਾਸਤੇ।
ਨਣਦ ਨੂੰ ਹੈ ਆ ਗਰਮੀ ਚ ਖਵਾ ਕੇ।
ਜਿਹੜਾ ਫਰੂਟ ਗਰਮੀ ਚ ਆਉਂਦਾ, ਗਰਮੀ ਚ ਹੀ ਖਾਵਾਂਗੇ, ਚਾਹੇ ਹੈਜ਼ਾ ਹੋਵੇ ਚਾਹੇ ਕੁਛ ਹੋਵੇ।
ਲੋਕਾਂ ਨੂੰ ਕੀ ਪਤਾ ਮਾਵਾਂ ਤੀਆਂ ਦੇ ਵਰਾਗ ਦਾ, ਲੋਕਾਂ ਨੂੰ ਕੀ ਪਤਾ ਮਾਵਾਂ ਤੀਆਂ ਦੇ ਵਰਾਗ ਦਾ, ਲੋਕਾਂ ਨੂੰ ਕੀ ਪਤਾ ਮਾਵਾਂ ਤੀਆਂ। ਨੀ ਇਹਨਾਂ ਮਾਪਿਆਂ ਦੇ ਬੂਹੇ ਮੌਜ ਬੜੀ, ਨੀ ਇਹਨਾਂ ਮਾਪਿਆਂ ਦੇ ਬੂਹੇ।
ਤਾਂ ਮੈਂ ਮੁੱਖ ਨੀ ਮੋੜਦੀ, ਜਿਉਂਦੀ ਤਾਂ ਮੈਂ ਮੁੱਖ ਨੀ ਮੋੜਦੀ, ਮਰ ਗਈ ਫੇਰ ਕੀ, ਆਪਾਂ ਆਪਣੇ ਪਿਆਰ ਦੀਆਂ
ਰੋਕੜ ਵਾਲੀ ਛਾਪਾਂ ਆਪਣੇ ਪਿਆਰ ਦੀਆਂ, ਰੋਕੜ ਵਾਲੀ ਛਾਪਾਂ ਆਪਣੇ ਪਿਆਰ ਦੀਆਂ, ਰੋਕੜ ਵਾਲੀ ਛਾਪਾਂ ਆਪਣੇ ਪਿਆਰ ਦੀਆਂ। ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਗ ਵਿੱਚ ਰਹਿੰਦੀ। ਬਈ ਘੋਟ ਘੋਟ ਹੱਥਾਂ ਤੇ ਲਾਵਾਂ, ਘੋਟ ਘੋਟ ਹੱਥਾਂ ਤੇ ਲਾਵਾਂ, ਬੋਲੀਆਂ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਠਾਰ ਨੀ ਜਦ ਭੂਆ ਕਹਿੰਦੀ ਦਿੰਦੀ ਕਲੇਜਾ ਠਾਰ ਨੀ ਜਦ ਭੂਆ ਕਹਿੰਦੀ ਦਿੰਦੀ ਕਲੇਜਾ ਠਾਰ।
ਕੋਈ ਬੂਝੜ ਜਾ ਜੱਟ ਲੈ ਜਾਊਗਾ ਨੀ, ਕੋਈ ਬੂਝੜ ਜਾ ਜੱਟ ਲੈ ਜਾਊ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਦਾ ਖੇਡਦਾ ਰਹਿ ਜਾਊਗਾ, ਕੋਈ ਪੜ੍ਹਿਆ ਸ਼ੌਕੀਨ ਹੁੰਦਾ ਲੈ ਜਾਊਗਾ,
ਕੋਈ ਪੜ੍ਹਿਆ ਸ਼ੌਕੀਨ
ਹੁੰਦਾ ਲੈ ਜਾਊਗਾ। ਵੇ ਹਾਲੀ ਨੇ ਤਾਂ ਚੱਕ ਲਿਆ ਖੁਰਪਾ, ਹਾਲੀ ਨੇ ਤਾਂ ਚੱਕ ਲਿਆ ਖੁਰਪਾ, ਜਾ ਪੈਲੀ ਵਿੱਚ ਬਹਿਣਾ।
ਬੱਲੇ।
ਵੇ ਪਾੜੇ ਨੇ ਤਾਂ ਚੱਕ ਕਿਤਾਬਾਂ, ਪਾੜੇ ਨੇ।
ਤਾਂ ਚੱਕ ਕਿਤਾਬਾਂ ਜਾ ਦਫ਼ਤਰ ਵਿੱਚ ਬਹਿਣਾ, ਜ਼ਿੰਦਗੀ ਪਾੜੇ ਦੀ ਸਾਰੀ ਉਮਰ ਦਾ ਗਹਿਣਾ, ਜ਼ਿੰਦਗੀ
ਪਾੜੇ ਦੀ ਸਾਰੀ ਉਮਰ ਦਾ ਗਹਿਣਾ, ਜ਼ਿੰਦਗੀ ਪਾੜੇ ਦੀ ਸਾਰੀ ਉਮਰ ਦਾ ਗਹਿਣਾ, ਜ਼ਿੰਦਗੀ ਪਾੜੇ ਦੀ ਸਾਰੀ ਉਮਰ ਦਾ।
ਹੋ ਜਾਂਦੀ।
ਨੌਕਰ ਨੇ ਤਾਂ ਚੱਕ ਲੈ ਬਿਸਤਰਾ, ਨੌਕਰ ਨੇ ਤਾਂ ਚੱਕ ਲੈ ਬਿਸਤਰਾ, ਹੋ ਗਿਆ ਗੱਡੀ ਦੇ ਨੇੜੇ, ਮੈਂ ਤੈਨੂੰ ਵਰਜ ਰਹੀ ਦੇਈ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ ਦੇਈ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ ਦੇਈ ਨਾ ਬਾਬਲਾ ਫੇਰੇ।
ਹਾਲੀ ਨੂੰ ਤੀ ਦੇਈ ਨਾ ਬਾਬਲਾ, ਹਾਲੀ ਨੂੰ ਤੀ ਦੇਈ ਨਾ ਬਾਬਲਾ, ਨੌਕਰ ਪੁੱਤ ਬਥੇਰੇ ਵੇ। ਹਾਲੀ ਨੇ ਤਾਂ ਚੱਕਲੀ ਪੁਰਾਣੀ, ਹਾਲੀ ਨੇ ਤਾਂ ਚੱਕਲੀ ਪੁਰਾਣੀ, ਮੋਢੇ ਛਾਂਗ ਤੇ ਮੇਰੇ, ਮੈਂ ਤੈਨੂੰ ਵਰਜ ਰਹੀ
ਦੇਈ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ ਦੇਈ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ ਦੇਈ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ।
ਤਾਂ ਜਿੰਨੇ ਜਾਣੇ ਆਪਾਂ ਹੈਗੇ ਆਪਣੇ।
ਮੇਰੇ ਚਮਕ ਕਾਲਜੇ ਪੈਂਦੀ,
ਉਹ ਗਲੀ ਵਿੱਚ ਗੇੜੇ ਮਾਰਦਾ,
ਉਹ ਗਲੀ ਵਿੱਚ ਗੇੜੇ ਮਾਰਦਾ,
ਮੇਰੀ ਭਾਬੀ
ਕਿਵੇਂ ਗੇੜਾ ਮਾਰਦਾ?
ਚੜਵੇ ਚੰਦਾ ਕਰਵੇ ਚਾਨਣ, ਚੜਵੇ ਚੰਦਾ ਕਰਵੇ ਚਾਨਣ, ਕਿਉਂ ਵੇ ਕਰਿਆ ਨੇਰਾ ਨੀ? ਆਈ ਗਵਾਂਢਣ ਪੁੱਛਣ ਲੱਗੀ, ਆਈ ਗਵਾਂਢਣ ਪੁੱਛਣ ਲੱਗੀ, ਇਹ ਕੀ ਲੱਗਦਾ ਤੇਰਾ ਨੀ?
ਨੱਚੋ ਪੁੱਤ, ਨੱਚੋ ਨੱਚੋ ਨੱਚੋ।
ਮਾਪਿਆਂ ਮੇਰਿਆਂ ਦਾ ਅੱਖ ਦਾ ਤਾਰਾ, ਮਾਪਿਆਂ ਮੇਰਿਆਂ ਦਾ ਅੱਖ ਦਾ ਤਾਰਾ, ਮੇਰਾ ਵੀਰ ਪਿਆਰਾ ਲੈ ਕੇ ਆਇਆ ਨੀ,
ਮੇਰਾ ਵੀਰ ਸੰਧਾਰਾ ਲੈ ਕੇ ਆਇਆ ਨੀ, ਮੇਰਾ ਵੀਰ ਸੰਧਾਰਾ ਲੈ ਕੇ ਆਇਆ ਨੀ,
ਤੀਆਂ ਦਾ ਸੰਧਾਰਾ ਲੈ ਕੇ ਆਇਆ ਨੀ।
ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਗੋਡੇ ਗੋਡੇ ਗਾਰਾ ਲੈ ਕੇ ਆਇਆ ਨੀ, ਮੇਰਾ ਵੀਰ ਸੰਧਾਰਾ ਲੈ
ਕੇ ਆਇਆ ਨੀ, ਮੇਰਾ ਵੀਰ ਸੰਧਾਰਾ ਲੈ ਕੇ ਆਇਆ ਨੀ, ਮੇਰਾ ਵੀਰ ਸੰਧਾਰਾ ਲੈ ਕੇ ਆਇਆ ਨੀ।
ਤੈਨੂੰ ਆਏ ਬੋਲੀਆਂ ਭਰਾਵਾਂ ਵਾਲੀਏ,
ਘਰੋਂ ਤੀਆਂ ਨੂੰ ਲੈ ਆਏ ਬੋਲੀਆਂ ਭਰਾਵਾਂ ਵਾਲੀਏ, ਤੇਥੋਂ ਡਰੇ ਤੇ ਲੈਣ ਨਾ ਆਏ, ਸੱਸਰੀਏ ਬੜੇ ਮੇਰੇ ਤੈਥੋਂ ਡਰੇ ਤੇ ਲੈਣ ਨਾ ਆਏ, ਸੱਸਰੀਏ ਬੜੇ ਮੇਰੇ।
ਮੇਰੀ ਵੱਡੀ ਨਨਾਣ ਬੜਾ ਕਰੇ ਮਾਣ ਤਾਣ, ਮੇਰੀ ਵੱਡੀ ਨਨਾਣ ਬੜਾ ਕਰੇ ਮਾਣ ਤਾਣ, ਜਦੋਂ ਭਾਬੀ ਕਹਿ ਕੇ ਬੁਲਾਉਂਦੀ ਐ, ਸੌ ਰੱਬ ਦੀ ਬੜਾ ਮਨ ਭਾਉਂਦੀ ਐ, ਸੌ ਰੱਬ ਦੀ ਬੜਾ ਮਨ ਭਾਉਂਦੀ ਐ, ਸੌ ਰੱਬ ਬੜਾ ਮਨ ਭਾਉਂਦੀ ਐ।
ਹਾਂ, ਸਹੀ ਗੱਲ।
ਤੀਆਂ ਤੀਆਂ ਕਰੇ ਮੇਲਣੇ, ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ ਨੀ। ਚੱਕ ਕੇ ਵੇਖ ਪਾਣੀ ਭਰਿਆ ਪਿਆ ਬਨੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ। ਵਗਦੀ ਨਦੀ ਦੇ ਵਿੱਚ ਅੰਬਾਂ ਦੀਆਂ ਫਾੜੀਆਂ, ਵਗਦੀ ਨਦੀ ਦੇ ਵਿੱਚ ਅੰਬਾਂ ਦੀਆਂ ਫਾੜੀਆਂ, ਗਾਈਆਂ ਫਾਹੇ ਪਾਈਆਂ ਬੁੱਲੇ ਲੁੱਟਣ ਕੁਆਰੀਆਂ, ਗਾਈਆਂ ਫਾਹੇ ਪਾਈਆਂ ਬੁੱਲੇ ਲੁੱਟਣ ਕੁਆਰੀਆਂ, ਗਾਈਆਂ ਫਾਹੇ ਪਾਈਆਂ ਬੁੱਲੇ ਲੁੱਟਣ ਕੁਆਰੀਆਂ। ਅੱਖੀਆਂ ਸ਼ਰਬਤੀ ਅੱਖੀਆਂ, ਓ ਵੀਰ ਮੇਰਾ ਕੁੜੀਓ।
ਛਤਰੀ ਰੁਮਾਲ ਪੱਲੇ ਸੇਮੀਆਂ, ਓ ਵੀਰ ਮੇਰਾ ਕੁੜੀਓ। ਛਤਰੀ ਰੁਮਾਲ ਪੱਲੇ ਸੇਮੀਆਂ, ਓ ਵੀਰ ਮੇਰਾ ਕੁੜੀਓ। ਨੀਡਲ ਨੀਡਲ ਕਹਿ ਦੋ ਫਿਰ ਤਾਂ ਬਿੱਦ
ਨਾ ਆਉਣੀ ਜਾਣੀ ਵੀਰ ਨਾ ਏ ਤੈਥੋਂ ਉੱਪਰ ਬਹਿ ਜਾਓ। ਤੇਰੇ ਬਾਜਾਂ ਸੁੰਨੀਆਂ ਗਲੀਆਂ, ਤੇਰੇ ਬਾਜਾਂ ਸੁੰਨੀਆਂ ਗਲੀਆਂ, ਚੰਦਾ ਬਾਝ ਹਨੇਰੇ, ਕਰਦੀ ਬੇਨਤੀਆਂ
ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ।
ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ
ਮਾਰੀ, ਨੱਚਣਾ ਤਾਂ ਹੁਣ ਨੱਚ ਲੈ,
ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ।
ਨੱਚੂਗੀ ਸਾਰੀ ਰਾਤ ਵੇ ਧਰਤੀ ਨੂੰ ਕੁੜੀ ਕਰਾ ਦੇ, ਨੱਚੂਗੀ ਸਾਰੀ ਰਾਤ ਵੇ ਧਰਤੀ ਨੂੰ ਕੁੜੀ ਕਰਾ ਦੇ।
ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਕੁੜੀਏ, ਡਿੱਗ ਪਏ ਨਾ ਗਵਾਂਢੀਆਂ ਦੀ ਕੰਧ ਕੁੜੀਏ, ਤੇਰਾ ਗਿੱਧਾ ਸਾਰੇ ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਕੁੜੀਏ, ਤੇਰਾ ਗਿੱਧਾ ਸਾਰੇ ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਕੁੜੀਏ, ਤੇਰਾ ਗਿੱਧਾ ਸਾਰੇ।
ਬੋਲ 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 ਵੇ ਤੂੰ ਹੌਲੀ ਹੌਲੀ ਬੋਲ, ਮੇਰਾ ਦਿਲ ਧੜਕੇ,
ਆਜਾ ਨੱਚ ਲੈ ਗਿੱਧੇ 'ਚ ਮੇਰੀ
ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ ਚ ਮੇਰੀ।
ਅੱਗੇ ਤਾਂ ਪਾ ਲਓ ਬਈ, ਗਿੱਧਾ ਕਿਹੜਾ ਰੁਕ ਜਾਂਦਾ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ। ਨੀਓ ਲੈ ਗਿਆ ਕਾਲਜਾ ਰੁੱਖ ਫੜ ਕੇ, ਨੀਓ ਲੈ ਗਿਆ ਕਾਲਜਾ ਰੁੱਖ ਫੜ ਕੇ।
ਹਾਏ ਹਾਏ ਠੂਹਾ ਲੜ ਗਿਆ ਨੀ ਕਰੇਲਿਆਂ ਵਾਲੀ ਵਾੜ ਤੋਂ,
ਹਾਏ ਹਾਏ ਠੂਹਾ ਲੜ ਗਿਆ ਨੀ ਕਰੇਲਿਆਂ ਵਾਲੀ ਵਾੜ ਤੋਂ,
ਜ਼ਹਿਰ ਚੜ ਗਿਆ ਨੀ
ਕਰੇਲਿਆਂ ਵਾਲੀ ਵਾੜ ਤੋਂ,
ਜ਼ਹਿਰ ਚੜ ਗਿਆ ਨੀ
ਕਰੇਲਿਆਂ ਵਾਲੀ ਵਾੜ ਤੋਂ।
ਸੱਸ ਮੇਰੀ ਦੀ ਟੁੱਟੀ ਮੰਜੀ ਬਾਣ ਪੁਰਾਣਾ, ਪਹਿਲਾਂ ਹੀ ਪੈਰ ਧਰਿਆ ਨੀ ਮਾਂ ਮੇਰੇ ਇੱਥੇ,
ਇੱਥੇ, ਇੱਥੇ ਠੂਹਾ ਲੜਿਆ ਨੀ ਮਾਂ ਮੇਰੇ ਇੱਥੇ, ਇੱਥੇ, ਇੱਥੇ ਠੂਹਾ ਲੜਿਆ ਨੀ ਮਾਂ ਮੇਰੇ ਇੱਥੇ, ਇੱਥੇ, ਇੱਥੇ ਠੂਹਾ ਲੜਿਆ ਨੀ ਮਾਂ ਮੇਰੇ ਇੱਥੇ, ਇੱਥੇ ਠੂਹਾ ਲੜਿਆ ਨੀ ਮਾਂ ਮੇਰੇ ਇੱਥੇ,
ਇੱਥੇ ਠੂਹਾ ਲੜਿਆ ਨੀ ਮਾਂ ਮੇਰੇ ਇੱਥੇ, ਇੱਥੇ ਠੂਹਾ ਲੜਿਆ ਨੀ ਮਾਂ ਮੇਰੇ ਇੱਥੇ। ਉਹਨੇ ਤਾਂ ਸਾਰਾ ਜ਼ੋਰ ਲਾਤਾ
ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ।
ਸਾਉਣ ਦੇ ਮਹੀਨੇ ਕਿਤੇ ਜਾਈਏ ਨਾ ਪਰਾਹੁਣੇ,
ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ, ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ, ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ। ਮੁੰਡਾ ਫਿਰੇ ਨੀ ਕਾਲੀ ਸੂਪ ਦੀ ਸਵਾਉਣ ਨੂੰ, ਮੁੰਡਾ ਫਿਰੇ ਨੀ ਕਾਲੀ ਸੂਪ ਦੀ ਸਵਾਉਣ ਨੂੰ, ਮੁੰਡਾ
ਸਾਉਣ ਦੇ ਮਹੀਨੇ ਜੀ ਨਾ ਕਰਦਾ ਵੰਗਾਂ ਪਾਉਣ ਨੂੰ,
ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ,
ਹਾਂਜੀ। ਹਾਂ ਪੁੱਤ, ਕੀ ਹੋ ਗਿਆ? ਹਾਂਜੀ।
ਸਮਾਉਣ ਨੂੰ।
ਬਸ
ਆਉਣਾ ਜਾਣਾ ਦੁੱਧ ਪੀ ਜਾਣਾ, ਆਉਣਾ ਜਾਣਾ ਦੁੱਧ ਪੀ ਜਾਣਾ, ਨਾਲ ਮੁੰਡਿਆਂ ਦੀ ਟੋਲੀ ਵੇ, ਨਾ ਮੈਂ ਤੇਰੇ ਭਾਂਡੇ ਮਾਂਜਣੇ, ਨਾ ਮੈਂ ਤੇਰੇ ਭਾਂਡੇ ਮਾਂਜਣੇ, ਨਾ ਮੈਂ ਤੇਰੀ ਡੋਲੀ, ਤਾਈਓ ਸਿਰ ਚੜਿਆ, ਮੈਂ ਨਾ ਬਰਾਬਰ ਬੋਲੀ ਤਾਈਓ ਸਿਰ ਚੜਿਆ, ਮੈਂ ਨਾ ਬਰਾਬਰ ਬੋਲੀ ਤਾਈਓ ਸਿਰ ਚੜਿਆ, ਮੈਂ ਨਾ ਬਰਾਬਰ ਬੋਲੀ ਤਾਈਓ ਸਿਰ ਚੜਿਆ।
ਆਉਂਗਾ ਜਾਊਂਗਾ ਦੁੱਧ ਪੀ ਜਾਊਂਗਾ, ਆਉਂਗਾ ਜਾਊਂਗਾ ਦੁੱਧ ਪੀ ਜਾਊਂਗਾ,
ਨਾਲ ਲਿਆਉਂਦੀ ਟੋਲੀ ਨੀ ਤੂੰ ਮੇਰੇ ਭਾਂਡੇ ਮਾਂਜਣੇ, ਤੂੰ ਮੇਰੇ ਭਾਂਡੇ ਮਾਂਜਣੇ, ਤੂੰ ਮੇਰੀ ਗੋਲੀ ਕਰ ਦੂੰ ਗੱਜ ਵਰਗੀ, ਫੇਰ ਬਰਾਬਰ ਬੋਲੀ ਕਰ ਦੂੰ ਗੱਜ ਵਰਗੀ, ਫੇਰ ਬਰਾਬਰ ਬੋਲੀ ਕਰ ਦੂੰ ਗੱਜ ਵਰਗੀ, ਫੇਰ ਬਰਾਬਰ ਬੋਲੀ ਕਰ ਦੂੰ ਗੱਜ ਵਰਗੀ। ਬਰਕਤ ਨੂੰ ਸੱਸਾਂ ਨਨਾਣਾਂ ਬੁਰੀਆਂ ਨੀ ਇਹ ਦਿਨ ਖੇਡਣ ਦੇ, ਸੱਸਾਂ ਨਨਾਣਾਂ ਬੁਰੀਆਂ ਨੀ ਇਹ ਦਿਨ ਖੇਡਣ ਦੇ, ਸੱਸਾਂ ਨਨਾਣਾਂ ਬੁਰੀਆਂ ਨੀ ਇਹ ਦਿਨ ਖੇਡਣ ਦੇ।
ਊਠਾਂ ਵਾਲਿਓ ਵੇ ਊਠ ਲੱਦੇ ਨੇ ਲਾਹੌਰ ਨੂੰ, ਕੱਲੀ ਕੱਤਾਂ ਵੇ ਕਰ ਘੱਲਿਓ ਮੇਰੇ ਬੋਰ ਨੂੰ, ਕੱਲੀ ਕੱਤਾਂ ਵੇ ਕਰ ਘੱਲਿਓ ਮੇਰੇ ਬੋਰ ਨੂੰ,
ਕੱਲੀ ਕੱਤਾਂ ਵੇ ਕਰ ਘੱਲਿਓ ਮੇਰੇ ਬੋਰ ਨੂੰ।
ਨੱਚ ਲਓ। ਲੈ ਮੈਂ ਬਣਾ ਮੰਮਾ
ਕਿਹੜਾ ਸਾਬਣ ਲਾਵਾਂ ਨੀ ਘਰ ਵਾਲਾ ਕਾਲਾ ਹੀ ਐ, ਕਿਹੜਾ ਸਾਬਣ ਲਾਵਾਂ ਘਰ ਵਾਲਾ ਕਾਲਾ ਹੀ ਐ, ਕਿਹੜਾ ਸਾਬਣ ਲਾਵਾਂ।
ਪਰੇ ਲਾਣ ਦੇ ਹੈ ਨੀ ਸੱਸੇ ਹੋਣਗੇ ਜੋੜੀ ਨੂੰ ਮੇਲੇ
ਜਾਣ ਦੇ, ਹੈ ਨੀ ਸੱਸੇ ਹੋਣਗੇ ਜੋੜੀ ਨੂੰ ਮੇਲੇ ਜਾਣ ਦੇ।
ਚੱਲ ਬੁੜੀ ਨੂੰ ਭੌਂਕਣ ਦੇ,
ਮੇਲਾ ਵੇਖਣ ਚੱਲ ਬੁੜੀ ਨੂੰ ਭੌਂਕਣ ਦੇ, ਮੇਲਾ ਵੇਖਣ ਚੱਲ ਬੁੜੀ ਨੂੰ ਭੌਂਕਣ ਦੇ।
ਚਿੱਟੇ ਕਬੂਤਰਾਂ ਦੀਆਂ ਚਿੱਟੀਆਂ ਅੱਖੀਆਂ ਵਿੱਚ ਕਜਲੇ ਦਾ ਡੋਰਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ ਵੇ ਕਬੂਤਰਾ ਨੱਚਦਾ।
ਧਨ ਧੀਏ ਮੇਰੀਏ ਤੂੰ ਪਰਾਇਆ ਧਨ ਧੀਏ ਮੇਰੀਏ। ਸੱਸ ਤੇ ਨੂੰਹ ਦੀ ਦੋਸਤੀ ਨੀ ਨੋਹੇ, ਸੱਸ ਤੇ ਨੂੰਹ ਦੀ ਦੋਸਤੀ ਨੀ ਨੋਹੇ, ਨਿਭਦੀ ਦਿਲਾਂ ਦੇ ਨਾਲ ਨੋਹੇ ਮੇਰੀਏ, ਤੂੰ ਮੇਰੇ ਘਰ ਦਾ ਸ਼ਿੰਗਾਰ ਨੋਹੇ ਮੇਰੀਏ, ਤੂੰ ਮੇਰੇ ਘਰ ਦਾ ਸ਼ਿੰਗਾਰ ਨੋਹੇ ਮੇਰੀਏ, ਤੂੰ ਮੇਰੇ ਘਰ ਦਾ ਸ਼ਿੰਗਾਰ।
ਚਿੱਟੇ ਸੂਟ ਵਾਲੀ ਚੁੱਕ ਲਈਏ ਅੱਖ ਮਾਰ ਕੇ, ਚਿੱਟੇ ਸੂਟ ਵਾਲੀ ਚੁੱਕ ਲਈਏ ਅੱਖ ਮਾਰ ਕੇ, ਚਿੱਟੇ ਸੂਟ ਵਾਲੀ।
ਪਾਈਏ ਨਾ ਕਰੀਏ ਇੱਕ ਵਿੱਚ ਨੀ ਬੋਲੀ ਮਾਰੀਏ ਛੜੇ
ਦੀ, ਬੋਲੀ ਮਾਰੀਏ ਰੱਖ ਸਾਰਾ ਉੱਤੇ ਰੱਖ ਲੈਂਦੀ ਮੋਬਾਈਲ।
ਰਾਤ ਹਨੇਰੀ ਛੈਂ ਛੈਂ ਕਰਦੀ, ਰਾਤ ਹਨੇਰੀ ਛੈਂ ਛੈਂ ਕਰਦੀ, ਸੋਹਣੀ ਕਦੇ ਨਾ ਡਰਦੀ ਬਈ ਚੱਕ।
ਕੇ ਘੜਾ ਧਰ ਲਿਆ ਟਾਕ ਤੇ, ਚੱਕ ਕੇ ਘੜਾ ਧਰ ਲਿਆ ਟਾਕ ਤੇ, ਵਿੱਚ ਨਦੀ ਦੇ ਤਰਦੀ ਡੋਬੀ ਤੈਨਣ ਦੇ, ਕੱਚੇ ਘੜੇ ਤੇ ਤਰਦੀ ਡੋਬੀ ਤੈਨਣ ਦੇ, ਕੱਚੇ ਘੜੇ ਤੇ ਤਰਦੀ ਡੋਬੀ ਤੈਨਣ ਦੇ, ਕੱਚੇ ਘੜੇ ਤੇ ਤਰਦੀ ਡੋਬੀ ਤੈਨਣ ਦੇ।
ਬੱਲੇ।
ਟੋਕੀ ਆਪੇ ਨੀ ਪੁੱਠੇ ਕਾਰੇ ਕਰਦੀ, ਪੁੱਠੇ ਕਾਰੇ ਕਰਦੀ।
ਨਾਲ ਦੀ ਨਾਲ ਜਵਾਬ ਘੜਿਆ ਪਿਆ ਹੁੰਦਾ।
ਧੇਲੇ ਦੀ ਮੈਂ ਰੂੰ ਕਰਾਈ, ਧੇਲੇ ਦੀ ਮੈਂ ਰੂੰ ਕਰਾਈ, ਉਹ ਵੀ ਚੜ੍ਹ ਗਈ ਛੱਤੇ, ਦੇਖੋ ਨੀ ਮੇਰੇ ਹਾਲ ਨੀ ਮੇਰੇ ਦੇਖੋ ਨੀ ਮੇਰੇ ਹਾਲ ਨੀ ਮੇਰੇ ਲਾ ਦੇ ਤੇਲੀਆ ਤਾੜਾ ਰੂ ਮੇਰੇ
ਚਲੋ
ਆ ਫੜੋ ਫਿਰ, ਮੈਂ ਤਾਂ ਬਣਾ ਲੈਂਦੀ ਹਾਂ, ਮੈਂ ਆਪਦੇ ਫੋਨ ਤੋਂ ਬਣਾ ਲੈਂਦੀ ਹਾਂ।
ਪਈ, ਲਾ ਤੇਲੀਆ ਪਈ, ਲਾ ਦੇ ਤੇਲੀਆ ਤਾੜਾ ਰੂ ਮੇਰੇ ਕੱਚੀ ਪਈ, ਲਾ ਦੇ ਤੇਲੀਆ ਤਾੜਾ ਲਾ ਦੇ ਤੇਲੀਆ ਤਾੜਾ ਰੂ ਮੇਰੇ ਕੱਚੀ ਪਈ, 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 ਲਾ ਦੇ ਤੇਲੀਆ ਤਾੜਾ। ਕਦੇ ਨਾ ਆਈ ਗੋਰੀ ਹੱਸਦੀ ਖੇਡਦੀ, ਕਦੇ ਨਾ ਆਈ ਗੋਰੀ ਘੁੰਡ ਕੱਢ ਕੇ, ਉੱਠ ਜਾ ਗੋਰੀਏ ਸਾਡਾ ਪਿੰਡ ਛੱਡ ਕੇ, ਉੱਠ ਜਾ ਗੋਰੀਏ ਸਾਡਾ ਪਿੰਡ ਛੱਡ ਕੇ, ਉੱਠ ਜਾ ਗੋਰੀਏ ਸਾਡਾ ਪਿੰਡ ਛੱਡ ਕੇ।
ਜੇਠ ਜਠਾਣੀ ਚਾਸੀ ਪੀਂਦੇ, ਜੇਠ ਜਠਾਣੀ ਚਾਸੀ ਤੇ ਪੀਂਦੇ ਪੀਂਦੇ ਲੜ ਪਏ ਨੀ ਉੱਥੇ ਕੌਲੀ ਤੇ ਗੜਬੀ ਖੜਕੇ ਨੀ ਉੱਥੇ
ਕੌਲੀ ਤੇ ਗੜਬੀ ਖੜਕੇ ਨੀ ਉੱਥੇ, ਕੌਲੀ ਤੇ ਗੜਬੀ ਖੜਕੇ ਨੀ ਉੱਥੇ, ਕੌਲੀ ਤੇ ਗੜਬੀ ਖੜਕੇ ਨੀ। ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਂਦੀ ਸਾਂ ਵਿੜਕਾਂ ਵੇ ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ ਸਿੰਘਾ ਲਿਆ ਬੱਕਰੀ, ਸਿੰਘਾ ਲਿਆ ਬੱਕਰੀ।
ਬੁੱਢਾ ਮੈਂ ਵੀ ਸੁੱਕ ਗਈ ਨੀ ਕੁੜੀਓ, ਤੁਹਾਡਾ ਬਾਪੂ ਹੋ ਗਿਆ ਬੁੱਢਾ, ਮੈਂ ਵੀ ਸੁੱਕ ਗਈ ਨੀ ਕੁੜੀਓ, ਤੁਹਾਡਾ ਬਾਪੂ ਹੋ ਗਿਆ ਬੁੱਢਾ, ਮੈਂ ਵੀ ਸੁੱਕ ਗਈ ਨੀ ਕੁੜੀਓ। ਜਦੋਂ ਜਵਾਨੀ ਚੜ੍ਹਦੀ ਸੀ ਨੀ ਮੈਂ ਉੱਡਣੇ ਨਾਗ ਵਾਂਗੂ ਲੜਦੀ ਸੀ, ਮੈਂ ਵੀ ਉੱਡਣੇ ਨਾਗ ਵਾਂਗੂ ਲੜਦੀ ਸੀ।
ਡੋਰਾਂ ਵੱਟਦੀ ਹੁਣ ਵੱਟਦੀ ਸੀ ਧਾਗੇ ਨੀ ਇਸ ਜਵਾਨੀ ਨੇ ਵਲ ਖਾਧੇ ਨੀ ਇਸ
ਜਵਾਨੀ ਨੇ ਵਲ ਖਾਧੇ ਨੀ ਇਸ ਜਵਾਨੀ ਨੇ
ਖਾਦੇ ਨੀ ਇਸ ਜਵਾਨੀ ਨੇ ਵਲ ਖਾਦੇ ਨੀ ਇਸ ਜਵਾਨੀ ਨੇ ਵਲ ਖਾਦੇ ਨੀ ਇਸ ਜਵਾਨੀ ਨੇ ਵਲ ਖਾਦੇ ਨੀ।
ਮੈਂ ਚੱਲੀ ਸੇ ਵਾਲਾ ਖੇਡ ਵੇ ਮਨਾ, ਸਾਡਾ ਚਰਖੇ ਵਾਲਾ
ਖੇਡ ਵੇ ਮਨਾ।
ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਨਹੀਂ ਆਉਣਾ
ਫੇਰ ਵੇ ਮਨਾ, ਇਸ ਜੱਗ ਨਹੀਂ ਆਉਣਾ ਫੇਰ ਵੇ ਮਨਾ, ਇਸ ਜੱਗ ਨਹੀਂ ਆਉਣਾ।
ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਚੰਦਰੀ ਮਿੱਟੀ ਦੇ ਹੇਠ ਵੇ ਮਨਾ, ਇਸ ਚੰਦਰੀ ਮਿੱਟੀ ਦੇ ਹੇਠ ਵੇ ਮਨਾ,
ਇਸ ਚੰਦਰੀ ਮਿੱਟੀ ਦੇ।
ਨੀਓ ਲੈ ਗਿਆ ਕਾਲਜਾ ਰੁੱਖ ਭਰ ਕੇ, ਨੀਓ ਲੈ ਗਿਆ ਕਾਲਜਾ ਰੁੱਖ ਭਰ ਕੇ। ਹਾਏ ਹਾਏ ਠੂਹਾ ਲੜ ਗਿਆ ਨੀ ਕਰੇਲਿਆਂ ਵਾਲੀ ਵਾੜ ਤੋਂ, ਲੜ ਗਿਆ ਨੀ ਕਰੇਲਿਆਂ ਵਾਲੀ ਵਾੜ ਤੋਂ, ਲੜ ਗਿਆ ਨੀ ਕਰੇਲਿਆਂ ਵਾਲੀ ਵਾੜ ਤੋਂ, ਜ਼ਹਿਰ ਚੜ ਗਿਆ ਨੀ ਕਰੇਲਿਆਂ ਵਾਲੀ ਵਾੜ ਤੋਂ। ਸੱਸ ਮੇਰੀ ਦੀ ਟੁੱਟੀ ਮੰਜੀ ਬਾਣ ਪੁਰਾਣਾ, ਪਹਿਲਾਂ ਹੀ ਪੈਰ ਧਰਿਆ ਨੀ ਮਾਂ ਮੇਰੇ ਇੱਥੇ ਇੱਥੇ ਇੱਥੇ, ਠੂਹਾ ਲੜਿਆ ਨੀ ਮਾਂ ਮੇਰੇ ਇੱਥੇ ਇੱਥੇ ਇੱਥੇ, ਠੂਹਾ ਲੜਿਆ ਨੀ ਮਾਂ ਮੇਰੇ ਇੱਥੇ ਇੱਥੇ ਇੱਥੇ, ਠੂਹਾ ਲੜਿਆ ਨੀ ਮਾਂ ਮੇਰੇ ਇੱਥੇ ਇੱਥੇ, ਠੂਹਾ ਲੜਿਆ ਨੀ ਮਾਂ ਮੇਰੇ ਇੱਥੇ
ਇੱਥੇ ਠੂਹਾ ਲੜਿਆ ਨੀ ਮਾਂ ਮੇਰੇ ਇੱਥੇ ਇੱਥੇ ਠੂਹਾ ਲੜਿਆ।
ਵੇਖ ਲੋ, ਦੇਖੋ ਲੇਫ ਤਲਾਈ ਨੀ ਮਛਲੀ ਵਾਲਾ ਗਹਿਣਾ ਵੇਖ ਲੋ, ਮੱਛੀਆਂ ਨੇ ਛੈਂਬਰ ਲਾਈ ਲੈ ਗਏ ਬੂ ਸਹੁਰੇ, ਕੁੜੀਆਂ ਦੀ ਰਾਮ
ਦਹਾਈ ਲੈ ਗਏ ਸਹੁਰੇ,
ਕੁੜੀਆਂ ਦੀ ਰਾਮ ਦਹਾਈ ਲੈ ਗਏ ਸਹੁਰੇ, ਕੁੜੀਆਂ ਦੀ ਰਾਮ।
ਆਓ ਕੁੜੀਓ ਮੇਰਾ ਦਾਜ ਦੇਖ ਲੋ, ਆਓ ਕੁੜੀਓ ਮੇਰਾ ਦਾਜ ਦੇਖ ਲੋ, ਦੇਖੋ ਲੇਫ ਤਲਾਈ ਨੀ ਥਾਲੀ ਵਿਚਲਾ ਗਹਿਣਾ ਦੇਖ ਲੋ, ਥਾਲੀ ਵਿਚਲਾ ਗਹਿਣਾ ਦੇਖ ਲੋ, ਪੱਤਿਆਂ ਨੇ ਸੈਂਬਰ ਲਾਈ, ਰਾਂਝਾ ਚੰਨ ਕੁੜੀਓ
ਮੈਂ ਆਪ ਦੇਖ ਕੇ ਆਈ, ਰਾਂਝਾ ਚੰਨ ਕੁੜੀਓ ਆਪ ਦੇਖ ਕੇ ਆਈ, ਰਾਂਝਾ ਚੰਨ ਕੁੜੀਓ।
ਨਾ ਸਵਾਰ ਕੇ
ਮਾਦਰੀ ਦੀ ਰਹਿ ਗਈ ਬੋਲੀ ਪੈਂਦੀ ਨਾ ਸਵਾਰ ਕੇ, ਮਾਦਰੀ ਦੀ ਰਹਿ ਗਈ।
ਮੈਂ ਨਾ ਫੋਨ ਬਾਹਲਾ ਦੇਖਦੀ ਸੀਗੀ।
ਅੱਛਾ।
ਹਾਂ, ਤੇ ਤੁਹਾਨੂੰ ਪਤਾ ਮੈਂ ਨਾ ਆਨਲਾਈਨ ਬਾਹਲਾ ਸਮਾਨ ਮੰਗਾ ਲੈਂਦੀ ਆ। ਮੈਨੂੰ ਐਂ ਲੱਗਦਾ ਵੀ ਕਦੇ ਬਾਈ ਸੈਕਟਰ ਚੱਲ ਜਾਓ, ਕਦੇ ਸਤਾਰਾਂ ਚੱਲ ਜਾਓ, ਕਦੇ ਅਲਾਂਟੇ ਚੱਲ ਜਾਓ, ਨਾਲੇ ਤੇਲ ਫੂਕਦੇ ਫਿਰ, ਨਾਲੇ ਬੱਚਤ ਹੋ ਜਾਂਦੀ ਹੈ।
ਠੀਕ ਹੈ।
ਆਨਲਾਈਨ ਦੇਖ ਲਓ, ਨਾਲੇ ਦੁਕਾਨਦਾਰ ਜੇ ਆਪਾਂ ਦੇਖ ਕੇ ਨਾ ਸਮਾਨ ਲਈਏ ਫਿਰ ਤਾਂ ਮੂੰਹ ਬਣਾਉਂਦੇ ਆ।
ਹਾਂ, ਇਹ ਤਾਂ ਹੈ।
ਮੈਂ ਸਾਰਾ ਸਮਾਨ ਆਨਲਾਈਨ ਖਰੀਦ ਲੈਂਦੀ ਹਾਂ।
ਅੱਛਾ, ਇਹ ਤਾਂ ਵਧੀਆ।
ਹਾਂ, ਤੇ ਇੱਕ ਦਿਨ ਉੱਤੇ ਆ ਗਏ ਤੇ ਮੈਨੂੰ ਕਹਿੰਦੇ ਵੀ ਤੂੰ ਆਹ ਸਾਰਾ ਦਿਨ ਫੋਨ ਦੇਖਦੀ ਰਹਿੰਦੀ ਐ, ਆਨਲਾਈਨ ਸਮਾਨ ਮੰਗਾਉਣੀ ਐ, ਐਂ ਥੋੜੀ ਘਰ ਚੱਲਦੇ ਹੁੰਦੇ ਨੇ।
ਅੱਛਾ।
ਤੂੰ ਤੂੰ ਘਰ ਨੂੰ ਬੰਨ ਕੇ ਰੱਖਣਾ ਸਿੱਖ, ਤੂੰ ਘਰ ਨੂੰ ਜੋੜਿਆ ਕਰ।
ਲੈ ਭਾਈ, ਉਹਦੀ ਗੱਲ ਵੀ ਠੀਕ ਹੈ।
ਹਾਂ, ਕਹਿੰਦੇ ਬੰਨ ਕੇ ਰੱਖਿਆ ਕਰ ਘਰ। ਫਿਰ ਮੈਂ ਕੀ ਕੀਤਾ ਵੀ ਐਮਾਜ਼ਨ ਤੋਂ ਆਨਲਾਈਨ ਇੱਕ ਵੱਡਾ ਸਾਰਾ ਰੱਸਾ ਮੰਗਾ ਲਿਆ। ਅੱਛਾ ਅੱਛਾ। ਫਿਰ ਮੈਂ ਦਿੱਤਾ ਗੇੜਾ ਇਧਰੋਂ ਇਧਰੋਂ ਉੱਧਰ, ਨੀ ਮੈਂ ਘਰ ਬੰਨਤਾ, ਨੀ ਮੈਂ ਘਰ ਬੰਨਤਾ, ਵਿੱਚੇ ਉਹਦੀ ਬੇਬੇ ਬੰਨੀ, ਵਿੱਚੇ ਬਾਪੂ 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 ਬੰਨਤਾ।
ਤੂੰ ਕਹਿੰਦੇ ਖਾ ਵਿੱਚੇ ਤੇਰੀ ਬੇਬੇ ਬੰਨੀ, ਵਿੱਚੇ ਬਾਪੂ ਬੰਨਤਾ।
ਕੱਦ ਤੋਂ ਕੀ ਲੈਣਾ ਤੂੰ ਤਾਂ ਗੁਣਾਂ ਦੀ ਪਟਾਰੀ, ਕੱਦ ਤੋਂ ਕੀ ਲੈਣਾ ਤੂੰ ਤਾਂ ਗੁਣਾਂ ਦੀ ਪਟਾਰੀ, ਕੱਦ ਤੋਂ ਕੀ ਲੈਣਾ ਤੂੰ ਤਾਂ ਗੁਣਾਂ ਦੀ ਪਟਾਰੀ।
ਮੈਂ ਤੇ ਜਠਾਣੀ ਦੋਹੇ ਤੀਰਥਾਂ ਨੂੰ ਚੱਲੀਆਂ, ਮੈਂ ਤੇ ਜਠਾਣੀ ਦੋਹੇ ਤੀਰਥਾਂ ਨੂੰ ਚੱਲੀਆਂ। ਜੇਠ ਖੜਾ ਪੁੱਛੇ ਦੋਹੇ ਕੱਲੀਆਂ ਕਿਉਂ ਚੱਲੀਆਂ? ਟੈਮ ਗੱਡੀ ਦਾ ਹੋਣ ਲੱਗਿਆ ਨੀ ਜੇਠ ਮਾਰ ਕੇ ਦੋ ਹੱਥੜਾ ਰੋਣ ਲੱਗਿਆ ਨੀ ਜੇਠ ਮਾਰ ਕੇ ਦੋ ਹੱਥੜਾ ਰੋਣ ਲੱਗਿਆ ਨੀ ਜੇਠ ਮਾਰ ਕੇ ਦੋ ਹੱਥੜਾ।
ਅੰਦਰ ਵੜ ਗਿਆ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਬੱਕਰੀ ਝੂਠਾ ਜੇਠਾ ਸੂਰਮਿਆ,
ਫੇਰ ਕਿਸੇ ਦਿਨ ਟੱਕਰੀ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ ਜੇਠਾ ਸੂਰਮਿਆ।
ਉੱਤੇ ਬਹਿ ਗਿਆ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ।
ਪਾ ਦਿੰਨੀ ਨੀ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ।